ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਦਿਖਾਣ ਜਾ ਰਹੇ ਹਾਂ ਜੀ ਪੌਂਚੇ ਦੀ ਕਢਾਈ ਵਾਲੇ ਸੂਟ। ਇਹ ਪੌਂਚੇ ਦੀ ਕਢਾਈ ਪ੍ਰੋਪਰ ਹੈ ਜੀ, ਕੋਈ ਕੱਟ ਵਰਕ ਨਹੀਂ ਕੀਤਾ ਹੋਇਆ। ਕਈ ਅੱਜ ਕੱਲ੍ਹ ਕੱਟ ਵਰਕ ਵੇਚ ਰਹੇ, ਉਹ ਕੱਟ ਵਰਕ ਨਾਲ ਕਈਆਂ ਬੀਬੀਆਂ ਭੈਣਾਂ ਦੀਆਂ ਸਲਵਾਰਾਂ ਨਹੀਂ ਬਣਦੀਆਂ। ਸਾਡੇ ਕੋਲ ਪ੍ਰੋਪਰ ਪੌਂਚੇ ਦੀ ਕਢਾਈ ਹੈ ਜੀ, ਚੈੱਕ ਕਰੋ, ਪ੍ਰੋਪਰ ਪੌਂਚੇ ਦੀ ਕਢਾਈ ਹੈ। ਕੋਈ ਇਹ ਕੱਟ ਵਰਕ ਵਾਲਾ ਕੰਮ ਨਹੀਂ ਹੈਗਾ ਵੀ ਕਿ ਉਹ ਕੱਟ ਵਰਕ ਵਾਲਾ ਘੱਟੋ ਘੱਟ 80-100 ਰੁਪਏ ਸਾਡੇ ਨਾਲੋਂ ਸੂਟ ਸਸਤਾ ਹੋਏਗਾ, ਪਰ ਉਹਦੀਆਂ ਕਈ ਭੈਣਾਂ ਦੀਆਂ ਸਲਵਾਰਾਂ ਨਹੀਂ ਬਣਦੀਆਂ। ਉਹ ਐ ਕੱਟ ਵਰਕ ਬਣਿਆ ਹੁੰਦਾ ਵੀ ਚਲੋ ਕੱਟ ਪਾ ਕੇ ਬਿਲਕੁਲ ਸਾਈਡ ਕੱਟ ਕੱਟਿਆ ਹੋਇਆ। ਇਹ ਪ੍ਰੋਪਰ ਸਲਵਾਰ ਬਣੇਗੀ ਤੁਹਾਡੀ ਜੀ, 2.5 ਮੀਟਰ ਦੀ ਪ੍ਰੋਪਰ ਸਲਵਾਰ ਬਣੇਗੀ। ਨਾਲ ਹੈਗਾ ਕੋਟੇ ਡੋਰੀਏ ਦਾ ਦੁਪੱਟਾ, ਠੀਕ ਹੈ ਜੀ, ਕੋਟੇ ਡੋਰੀਏ ਦਾ ਦੁਪੱਟਾ। ਰੇਟ ਹੈਗਾ ਬਿਲਕੁਲ 600 ਰੁਪਏ, ਸਿਰਫ 600 ਰੁਪਏ ਦਾ ਸੂਟ ਹੈ ਜੀ। ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ ਬਿਲਕੁਲ ਨਹੀਂ ਭੁੱਲਣਾ ਜੀ। ਸ਼ੇਅਰ ਕੀਤੇ ਬਗੈਰ ਅਸੀਂ ਬਿਲਕੁਲ ਨਹੀਂ ਸੂਟ ਵੇਚਣਾ। ਸ਼ੇਅਰ ਤੁਹਾਡਾ ਫਰਜ਼ ਬਣਨਾ, ਕਰਨਾ ਹੀ ਕਰਨਾ। ਤੁਹਾਡੇ ਵੀਰ ਭੈਣਾਂ ਦੇ ਅਸੀਂ ਕਰਾਵਾਂਗੇ ਬਿਲਕੁਲ 100% ਫਾਇਦੇ। ਜਿੱਥੋਂ ਮਰਜ਼ੀ ਤੁਸੀਂ ਰੇਟ ਟਰਾਈ ਕਰੋ, ਪੂਰੇ ਪੰਜਾਬ 'ਚ ਜਿੱਥੋਂ ਮਰਜ਼ੀ ਰੇਟ ਦੀ ਤਸੱਲੀ ਕਰੋ। ਘੱਟੋ ਘੱਟ 50-60 ਰੁਪਏ ਸ਼ਿਪਿੰਗ ਚਾਰਜ ਐਕਸਟਰਾ ਲੱਗਦੀ ਹੈ ਜੀ ਤੁਹਾਨੂੰ, ਉਹ ਵੀ ਛੱਡੀ। ਘਰੇ ਬੈਠ ਕੇ ਸੂਟ ਮੰਗਾਓ ਬਿਲਕੁਲ 600 ਰੁਪਏ ਦਾ। ਦੇਖੋ ਜੀ ਡਿਜ਼ਾਈਨ, ਡਿਜ਼ਾਈਨ ਝਾਕੀ ਮਾਰੋ। ਨਾਲ ਸਲਵਾਰਾਂ ਬਾਟਮ ਕੀਤੀਆਂ ਹੋਈਆਂ। ਜੋ ਮੇਰੇ ਵੀਰ ਭੈਣ ਨੂੰ ਪਸੰਦ ਹੋਵੇ, ਫਟਾਫਟ ਸਕਰੀਨਸ਼ਾਟ ਲਓ ਤੇ WhatsApp ਤੇ ਆਰਡਰ ਕਰੋ। ਧਾਗੇ ਦੀ ਕਢਾਈ ਕੱਢੀ ਹੋਈ ਹੈ ਜੀ, ਪਿਓਰ ਕਾਟਨ ਦੇ ਸੂਟ ਹੈ ਜੀ, ਨਾਲ ਕੋਟੇ ਡੋਰੀਏ ਦੇ ਦੁਪੱਟੇ ਨੇ। ਰੇਟ ਹੈਗਾ ਸਿਰਫ 600 ਰੁਪਏ, ਓਨਲੀ 600 ਰੁਪਏ ਦਾ ਸੂਟ ਹੈ। ਮਿਲਣਾ ਕਿੱਥੋਂ ਹੈ? ਦੀਵਾਨ ਚੰਦ Nirmal chand di Hatti, ਮੇਨ ਬਾਜ਼ਾਰ ਜੀਰਾ, ਨੀਅਰ ਸਰਦਾਰ SK boot house ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।